ਮੈਂ ਸਰਦਾਰ ਨਿਰਭੈ ਸਿੰਘ ਢੁੱਡੀਕੇ, ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਪ੍ਰਧਾਨ।
ਪ੍ਰਧਾਨ ਜੀ, ਦੋ ਅੱਖ ਦਾ ਇਹ ਧਰਨਾ ਹੈਗਾ, ਕਾਹਦੇ ਸੰਬੰਧ 'ਚ ਲਾਇਆ ਗਿਆ?
ਜਿਹੜਾ ਅੱਜ ਦਾ ਧਰਨਾ ਅਸੀਂ ਲਾਇਆ ਹੈ, ਇਹ ਲਾਇਆ ਵੀ ਕੋਆਪਰੇਟਿਵ ਸੁਸਾਇਟੀਆਂ ਨੂੰ ਜਾਂ ਜਿਹੜੇ ਰੇਹ ਖਾਦ ਵੇਚਦੇ ਆ ਲੋਕ, ਰੇਹ ਖਾਦ ਵੇਚਦੇ ਆ ਲੋਕ, ਉਹ ਸਾਨੂੰ ਰੇਹ ਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿਸਾਨਾਂ ਨੂੰ ਜ਼ਰੂਰਤ ਨਹੀਂ ਗੀ, ਮੱਲੋ ਮੱਲੀ ਥੋਪਦੇ ਆ, ਜਿਹਦੇ ਨਾਲ ਅਸੀਂ ਜੇ 1300 ਵਾਲੀ ਬੋਰੀ ਹੈ ਉਹ ਸਾਨੂੰ 2000 ਦੀ ਪੈਂਦੀ ਹੈ। ਜਿਨ੍ਹਾਂ ਚੀਜ਼ਾਂ ਦੀ ਨਾਲ ਲੋੜ ਨਹੀਂ, ਜਿਵੇਂ ਪਸ਼ੂਆਂ ਦੀ ਖੁਰਾਕ, ਨੈਨੋ ਯੂਰੀਆ ਜਾਂ ਕੋਈ ਹੋਰ ਚੀਜ਼ਾਂ ਵੀ ਨਾਲ ਜੋੜ ਕੇ ਉਹ ਸਾਨੂੰ ਦਿੰਦੇ ਆ। ਅਸੀਂ ਚਾਹੁੰਦੇ ਹਾਂ ਕਿਸਾਨ ਨੂੰ ਜਿੰਨੀ ਲੋੜ ਹੈ ਖਾਦ ਦੀ, ਡਾਈ ਰੇਹ ਦੀ, ਯੂਰੀਆ ਦੀ, ਉਹ ਬਿਨਾਂ ਕਿਸੇ ਵਿਤਕਰੇ ਤੋਂ ਤੇ ਜਿੰਨੀ ਲੋੜ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਹੁਣ ਸੁਸਾਇਟੀਆਂ 'ਚ ਰੇਹ ਆ ਪੂਰਾ ਨਹੀਂ ਪਹੁੰਚਦਾ, ਉਹ ਫਿਰ ਇਹ ਕਹਿੰਦੇ ਪਿੱਛੋਂ ਨਹੀਂ ਆਉਂਦਾ, ਕਟੌਤੀ ਪਿੱਛੇ ਘੱਟ ਆਇਆ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਆਉਣ ਵਾਲੇ ਦਿਨਾਂ 'ਚ ਡਾਈ ਰੇਹ ਦਾ ਬਾਹਰਲੇ ਮੁਲਕਾਂ ਤੋਂ ਜਿੱਥੋਂ ਕਿਤੋਂ ਵੀ ਉਹ ਲੈ ਸਕਦੇ ਆ, ਉਹ ਲੈ ਕੇ ਪ੍ਰਬੰਧ ਕਰਨ, ਤਾਂ ਕਿ ਹਾੜ੍ਹੀ ਦੀਆਂ ਫਸਲਾਂ ਦੀ ਬਿਜਾਈ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਣੀ ਆ, ਆਲੂਆਂ ਦੀ ਬਿਜਾਈ ਸ਼ੁਰੂ ਹੋ ਜਾਣੀ ਆ। ਆਲੂਆਂ ਵਾਲੇ ਖੇਤਰ 'ਚ ਬਹੁਤ ਜ਼ਿਆਦਾ ਰੇਹ ਦੀ ਲੋੜ ਹੈ, ਆਲੂ ਬੀਜੇ ਹੀ ਨਹੀਂ ਜਾ ਸਕਦੇ ਰੇਹ ਤੋਂ ਬਿਨਾਂ। ਇਸ ਵਾਸਤੇ ਉਹਦੀ ਸਪਲਾਈ ਪੂਰੀ ਕੀਤੀ ਜਾਣੀ ਚਾਹੀਦੀ ਆ। ਅੱਜ ਦਾ ਧਰਨਾ ਅਸੀਂ AR ਦਫ਼ਤਰ ਲਾਇਆ ਵੀ ਜਿੱਥੋਂ ਜਿੱਥੋਂ ਵੀ ਸਾਨੂੰ ਤੁਸੀਂ ਰੇਹ ਚੁਕਵਾਉਣੀ ਹੈ, ਉਹਨਾਂ ਨੂੰ ਇਸ ਗੱਲ ਤੋਂ ਰੋਕੋ ਵੀ ਉਹ ਵਾਧੂ ਚੀਜ਼ਾਂ ਸਾਨੂੰ ਨਾ ਦੇਣ।
ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕੋਈ ਇਹਦੇ ਬਾਬਤ ਕੋਈ ਰਿਸਪੌਂਸ ਦਿੱਤਾ?
ਇੱਥੇ ਸਾਡੇ ਜਿਹੜਾ Raikot ਯੂਨਿਟ ਹੈ, ਇਹ ਅੱਗੇ ਮਿਲੇ ਸੀ, ਉਹਨਾਂ ਨੇ ਸਾਨੂੰ ਟਾਲ ਮਟੋਲ ਵਾਲੀ ਨੀਤੀ ਅਪਣਾਈ ਹੈ, ਕੋਈ ਹਾਂ ਪੱਖੀ ਹੰਗਾਰਾ ਜਿਹੜਾ ਉਹ ਨਹੀਂ ਭਰਿਆ ਤੇ ਅੱਜ ਉਹਨਾਂ ਨੇ ਸਾਨੂੰ ਮਿਲਣ ਦੀ ਕੋਈ ਧਰਨਾ ਲਾਏ ਤੋਂ ਲੋੜ ਨਹੀਂ ਸਮਝੀ ਵੀ ਅਸੀਂ ਇਹਨਾਂ ਨੂੰ ਮਿਲ ਕੇ ਸੈਟਿਸਫਾਈ ਕਰੀਏ। ਉਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕੀਤੀ ਤੇ ਮੈਨੂੰ ਲੱਗਦਾ ਉਹ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਵੀ ਨਹੀਂ।
ਤੇ ਇਹਦੇ ਲਈ ਸਾਨੂੰ ਪਤਾ, ਸਾਨੂੰ ਲੰਬੀ ਲੜਾਈ ਲੜਨੀ ਪੈਣੀ ਹੈ। ਇਹ ਇਕੱਲੇ Raikot ਦੀ ਲੜਾਈ ਨਹੀਂ, ਇਹ ਸਾਰੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਲੜਾਈ ਹੈ, ਜਿਹੜੇ ਜਿਹੜੇ ਲੋਕ ਖੇਤੀ ਕਰਦੇ ਆ ਉਹਨਾਂ ਦੀ ਲੜਾਈ ਹੈ।
ਦੇਖੋ, ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਇੱਥੇ ਧਰਨਾ ਲਾਇਆ, ਇਹ ਮਾਮਲਾ ਪੰਜਾਬ ਪੱਧਰ ਦਾ ਕਿ ਕਿਸਾਨ ਪਹਿਲਾਂ ਜਦੋਂ ਕਿਸੇ ਦੁਕਾਨ ਤੋਂ ਖਾਦ ਖਰੀਦਦੇ ਸੀਗੇ ਤੇ ਉਹਦੇ ਨਾਲ ਉਹ ਜਬਰੀ ਜਿਹੜਾ ਹੈਗਾ ਕੋਈ ਦਵਾਈਆਂ ਜਾਂ ਫਾਲਤੂ ਸਮਾਨ ਜਿਹੜਾ ਸੀ ਉਹ ਦੇਣ ਦੀ ਜਿਹੜੀ ਕਿਸਾਨ ਦੀ ਜ਼ਰੂਰਤ ਨਹੀਂ ਸੀ। ਹੁਣ ਇਹੀ ਕੁਝ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਹੋਣਾ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ ਹੈ। ਹੁਣ ਮੰਨ ਲਓ ਕੋਈ ਕਿਸਾਨ ਇਕੱਲੀ ਖੇਤੀ ਕਰਦਾ, ਉਹਨੇ ਪਸ਼ੂ ਨਹੀਂ ਰੱਖੇਗੇ, ਤੁਸੀਂ ਖਾਦ ਦੇ ਨਾਲ ਉਹਨੂੰ ਜਿਹੜੀ ਫੀਡ ਦੇ ਰਹੇ ਆ ਪਸ਼ੂਆਂ ਦੀ, ਤੇ ਉਹ ਕੀ ਫੀਡ ਉਹ ਰਸੋਈ 'ਚ ਵਰਤੂਗਾ? ਉਹ ਤਾਂ ਪਸ਼ੂਆਂ ਦੇ ਖਾਣ ਵਾਲੀ ਚੀਜ਼ ਹੈ ਤੇ ਉਹ ਪਸ਼ੂ ਉਹਨੇ ਰੱਖੇ ਨਹੀਂ ਹੋਏਗੇ। ਇਸ ਤਰ੍ਹਾਂ ਜਿਹੜੀਆਂ ਫਾਲਤੂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ। ਅਸਲ ਦੇ ਵਿੱਚ ਕੀ ਆ ਕਿ ਇਹ ਕਿਸਾਨਾਂ ਦੀ ਜਿਹੜੀ ਜਬਰੀ ਹੈਗੀ ਆ, ਇਹ ਲੁੱਟ ਕੀਤੀ ਜਾ ਰਹੀ ਆ। ਸਮਾਜ ਦੇ ਵਿੱਚ ਕੋਈ ਵੀ ਬੰਦਾ ਐ ਨਹੀਂਗਾ ਕਿ ਜਿਹੜੀ ਚੀਜ਼ ਉਹਨੂੰ ਲੋੜ ਨਹੀਂਗੀ ਉਹਨੂੰ ਧੱਕੇ ਨਾਲ ਕਹੋ ਵੀ ਆ ਤੂੰ ਖਰੀਦ ਹੀ ਖਰੀਦ, ਧੱਕੇ ਨਾਲ ਤੋਂ ਪੈਸੇ ਲਓ ਹੀ ਲਓ। ਮਤਲਬ ਇਸ ਤੋਂ ਵੱਡੀ ਲੁੱਟ ਜਿਹਨੂੰ ਕਹਿੰਦੇ ਕਿ ਬਿਲਕੁਲ ਸਪਸ਼ਟ ਲੁੱਟ ਦਿਖ ਰਹੀ ਹੈਗੀ ਆ। ਸਾਡੇ ਸਾਥੀਆਂ ਨੇ ਅਧਿਕਾਰੀਆਂ ਨੂੰ ਇਹਦੇ ਤੇ ਸ਼ਿਕਾਇਤ ਦਿੱਤੀ, ਪਰ ਇਹਦੇ ਤੇ ਕੋਈ ਪੜਤਾਲ ਜਿਹੜੀ ਹੈਗੀ ਉਹ ਨਹੀਂ ਹੋਈਗੀ। ਅੱਜ ਅਸੀਂ ਧਰਨਾ ਲਾ ਕੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਦੇ ਔਰ ਸੰਬੰਧਿਤ ਮਹਿਕਮਿਆਂ ਦੇ ਸਹਿਕਾਰਤਾ ਮੰਤਰੀ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਉਸੇ ਤਰ੍ਹਾਂ ਕਿਸਾਨਾਂ ਦੇ ਨਾਲ ਜ਼ਬਰਦਸਤੀ ਹੋ ਰਹੀ ਆ ਜੋ ਪ੍ਰਾਈਵੇਟ ਦੁਕਾਨਾਂ ਵਾਲੇ ਕਰਦੇ ਹੈਗੇ ਆ। ਤੋਂ ਅਸੀਂ ਅੱਜ ਇਹ ਮੰਗ ਕਰਦੇ ਹਾਂ SDM ਤੋਂ ਵੀ ਕਿ ਉਹ ਵੀ ਇਸ ਇਲਾਕੇ ਜਿਹੜਾ ਅਧਿਕਾਰ ਖੇਤਰ ਉਹਨਾਂ ਦੇ ਆਉਂਦਾ ਵੀ ਕਿਤੇ ਵੀ ਕਿਸਾਨਾਂ ਨੂੰ ਖਾਦ ਦੇ ਨਾਲ ਜਬਰੀ ਜਿਹੜੀਆਂ ਫਾਲਤੂ ਚੀਜ਼ਾਂ ਹੈਗੀਆਂ ਨੇ ਉਹ ਜਿਹੜੀਆਂ ਉਹ ਨਾ ਦਿੱਤੀਆਂ ਜਾਣ। ਤੋ ਇਹ ਸਾਡੀ ਮੁੱਖ ਮੰਗ ਸੀ। ਜੇ ਇਹਦੇ ਤੇ ਨਹੀਂ ਮਸਲਾ ਹੱਲ ਹੁੰਦਾਗਾ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਇੱਥੇ ਲੋਕਲ ਵੀ ਤੇ ਪੂਰੇ ਪੰਜਾਬ 'ਚ ਵੀ ਤੇ ਸੰਘਰਸ਼ ਜਿਹੜਾ ਹੈਗਾ ਹੋਰ ਉਹ ਤੇਜ਼ ਕਰਾਂਗੇ। ਇਹ ਕਿਸਾਨਾਂ ਦੀ ਬਹੁਤ ਵੱਡੀ ਲੁੱਟ ਆ ਜਿਹੜੀ ਉਹ ਰੋਕਣ ਦੀ ਜ਼ਰੂਰਤ ਆ।
ਅੱਛਾ, ਜਿਵੇਂ ਪੰਜਾਬ ਦੇ ਵਿੱਚ ਹੋਰ ਕਿਸਾਨੀ ਨਾਲ ਜੁੜੇ ਹੋਏ ਮੁੱਦੇ ਨੇ, ਜਿਵੇਂ ਹੁਣ ਕੁਝ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ ਜਾਂ ਲੈਂਡ ਪੂਲਿੰਗ ਵਾਲਾ ਮਾਮਲਾ ਸੀ, ਇਹਨਾਂ ਨੂੰ ਕਿਵੇਂ ਦੇਖਦੇ ਹੋ ਔਰ ਇਹਨਾਂ ਦਾ ਕਿਸਾਨੀ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ, ਉਹ ਕਿਵੇਂ ਇਹਦੇ ਨਾਲ ਸੰਘਰਸ਼ ਕਰਨੀ?
ਦੇਖੋ, ਜਿਹੜਾ ਪੰਜਾਬ 'ਚ ਹੜ੍ਹਾਂ ਵਾਲਾ ਮਾਮਲਾ ਹੈਗਾ, ਅੱਜ ਪੰਜਾਬ ਦੇ ਗੁਰਦਾਸਪੁਰ 'ਚ, ਫਾਜ਼ਿਲਕਾ 'ਚ, ਕਪੂਰਥਲਾ 'ਚ, ਕੁਛ ਹਿੱਸਾ ਤਰਨਤਾਰਨ ਦਾ ਤੇ ਹੋਰ ਇਲਾਕਿਆਂ ਜਿਹੜੇ ਹੜ੍ਹ ਉਹ ਆਏ ਹੋਏ ਹੈਗੇ ਆ, ਜਿੰਨੇ ਵੀ ਦਰਿਆਵਾਂ ਦੇ ਕੰਢੇ ਜਾਂ ਦਰਿਆਵਾਂ ਦੇ ਆਸ-ਪਾਸ ਜਿਹੜੇ ਲੋਕ ਹੈਗੇ ਰਹਿੰਦੇ ਹੈਗੇ ਆ। ਇਹ ਅਸੀਂ ਲੰਮੇ ਸਮੇਂ ਤੋਂ ਗੱਲ ਉਠਾ ਰਹੇ ਹਾਂ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜਿਹੜਾ ਹੈਗਾ ਉਹ ਹੱਲ ਹੋਣਾ ਚਾਹੀਦਾ। ਜਦੋਂ ਦਾ ਪੰਜਾਬ ਨੂੰ ਪਾਣੀਆਂ ਦੀ ਜ਼ਰੂਰਤ ਹੁੰਦੀ ਆ, ਪੰਜਾਬ ਦਰਿਆ ਦੇ ਕੰਢੇ ਤੇ, ਰਿਪੇਰੀਅਨ ਪ੍ਰਿੰਸੀਪਲ ਇਹੀ ਕਹਿੰਦਾ ਕਿ ਜਿੱਥੋਂ ਦਰਿਆ ਵਗਦੇ ਉਹ ਪਾਣੀ ਦੇ ਮਾਲਕ ਹੋਣਗੇ। ਜਦੋਂ ਤਾਂ ਪੰਜਾਬ 'ਚ ਔੜ ਹੁੰਦੀ ਆ, ਪਾਣੀ ਦੀ ਜ਼ਰੂਰਤ ਹੁੰਦੀ ਆ, ਨਹਿਰਾਂ ਭਰੀਆਂ ਪੰਜਾਬ ਤੋਂ ਬਾਹਰ ਜਾ ਰਹੀਆਂ ਹੁੰਦੀਆਂ ਨੇ। ਅੱਜ ਜਦੋਂ ਪਾਣੀ ਵੱਧ ਗਿਆ ਹੈਗਾ, ਪਾਣੀ ਪੰਜਾਬ 'ਚ ਵੀ ਨਹੀਂ, ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਤਾਂ ਜ਼ਿਆਦਾ ਹਿਮਾਚਲ 'ਚ ਹੋ ਰਹੀ ਹੈਗੀ ਆ, ਕਿਉਂਕਿ Punjab Himachal upper riparian, Punjab lower riparian. ਉੱਪਰ ਤੋਂ ਜਿਹੜਾ ਸਾਰਾ ਪਾਣੀ ਆ ਰਿਹਾ ਸਾਡੇ ਦਰਿਆਵਾਂ ਦੇ ਵਿੱਚ, ਉਹ ਸਾਡੇ ਜਿਹੜੀ ਹੈਗੇ ਪਿੰਡਾਂ ਦੇ ਪਿੰਡ ਡੁਬੋ ਰਿਹਾ ਹੈਗਾ, ਫਸਲਾਂ ਦਾ ਨੁਕਸਾਨ ਕਰ ਰਿਹਾ ਹੈਗਾ। ਤੇ ਹੁਣ ਇਹ ਸਾਰਾ ਨੁਕਸਾਨ ਵੀ ਪੰਜਾਬ ਝੱਲੂਗਾ। ਮਤਲਬ ਜਦੋਂ ਪਾਣੀ ਦੀ ਜ਼ਰੂਰਤ ਆ, ਪਾਣੀ ਦੂਸਰੇ ਸੂਬੇ ਲੈ ਜਾਣ, ਜਦੋਂ ਹੜ੍ਹ ਆਵੇ ਉਹਦਾ ਨੁਕਸਾਨ ਜਿਹੜਾ ਹੈਗਾ ਪੰਜਾਬ ਝੱਲੇ। ਇਹ ਬਿਲਕੁਲ ਜਿਹੜਾ ਹੈਗਾ ਵਿਤਕਰਾ ਹੈਗਾ। ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਰਿਪੇਰੀਅਨ ਪ੍ਰਿੰਸੀਪਲ ਇਹ ਕਹਿੰਦਾ ਕਿ ਜਿਹੜਾ ਪਾਣੀ ਦਾ ਨੁਕਸਾਨ ਝੱਲੂਗਾ, ਪਾਣੀ ਦਾ ਫਾਇਦਾ ਵੀ ਫਿਰ ਉਹੀ ਲਊਗਾ। ਠੀਕ ਆ, ਅੱਜ ਪੰਜਾਬ ਦੀ ਧਰਤੀ ਹੇਠ ਜਿਹੜਾ ਹੈਗਾ ਉਹ ਇੰਨਾ ਪਾਣੀ ਨਿਕਲ ਗਿਆ ਕਿ ਮਾਹਰ ਕਹਿੰਦੇ ਕਿ 2039 ਤੱਕ ਪੰਜਾਬ ਦੀ ਧਰਤੀ ਹੇਠੋਂ ਆਖਰੀ ਬੂੰਦ ਜਿਹੜੀ ਪਾਣੀ ਦੀ ਆ ਉਹ ਨਿਕਲ ਜਾਊਗੀ ਹੈਗੀ। ਪੰਜਾਬ ਲਗਭਗ ਜਿਹੜੇ ਹੈਗੇ ਆ 67 ਮਿਲੀਅਨ ਏਕੜ ਫੁੱਟ ਪਾਣੀ ਹਰ ਸਾਲ ਜਿਹੜਾ ਹੈਗਾ ਉਹ ਵਰਤਦਾ। ਉਹਦੇ 'ਚ ਸਾਡੀ ਜਿਹੜੀ ਹੈਗੀ ਆ ਲਗਭਗ 11 ਮਿਲੀਅਨ ਏਕੜ ਫੁੱਟ ਪਾਣੀ ਆ ਉਹ ਲਗਾਤਾਰ ਜਿਹੜਾ ਘਟ ਰਿਹਾ ਹੈਗਾ, ਕਿਉਂਕਿ ਜਿਹੜਾ ਸਾਨੂੰ ਪਾਣੀ ਦਰਿਆਵਾਂ ਤੋਂ ਮਿਲਦਾ, ਬਾਰਿਸ਼ ਤੋਂ ਮਿਲਦਾ, ਉਹਦੇ ਰਾਹੀਂ ਲਗਭਗ ਮਤਲਬ 55 56 ਜੇ ਆਪਾਂ ਕਹੀਏ ਲੱਖ ਮਿਲੀਅਨ ਏਕੜ ਫੁੱਟ ਪਾਣੀ ਦੀ ਮੁੜ ਭਰਪਾਈ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈਗੀ ਆ, ਮਿਲ ਉਹਦੀ ਭਰਪਾਈ ਹੋ ਜਾਂਦੀ, ਪਰ 11 ਮਿਲੀਅਨ ਏਕੜ ਫੁੱਟ ਪਾਣੀ ਲਗਾਤਾਰ ਜਿਹੜਾ ਹੈਗਾ ਘਟਦਾ ਜਾ ਰਿਹਾ ਹੈਗਾ। ਹਾਈਡਰੋਲੋਜੀ ਦੇ ਮਾਹਰਾਂ ਮੁਤਾਬਕ ਜਿਹੜਾ ਉਹਨਾਂ ਨੇ 2016-17 'ਚ ਡਾਟਾ ਦਿੱਤਾ ਸੀ, ਉਹਦੇ ਮੁਤਾਬਕ ਵੀ ਜੇ 11 ਮਿਲੀਅਨ ਏਕੜ ਫੁੱਟ ਪਾਣੀ ਧਰਤੀ ਹੇਠ ਪੰਜਾਬ ਦੀ ਹਰ ਸਾਲ ਨਿਕਲੂਗਾ ਤੇ 261 ਮਿਲੀਅਨ ਏਕੜ ਫੁੱਟ ਟੋਟਲ ਧਰਤੀ ਹੇਠ ਪਾਣੀ ਨਿਕਲ ਗਿਆ, 2039 ਤੱਕ ਧਰਤੀ ਹੇਠੋਂ ਆਖਰੀ ਬੂੰਦ ਤੱਕ ਨਿਕਲ ਜੂਗੀ। ਅਸੀਂ ਦਰਿਆਵਾਂ ਦੇ ਮਾਲਕ ਹੁੰਦੇ ਹੋਏ ਵੀ ਜਿਹੜਾ ਹੈਗਾ ਬੂੰਦ ਬੂੰਦ ਵਾਸਤੇ ਤਰਸਾਂਗੇ। ਔਰ ਇਹ ਮਾਮਲਾ ਇਕੱਲਾ ਇਹ ਨਹੀਂ ਕਿ ਧਰਤੀ ਹੇਠ ਪਾਣੀ ਖਤਮ ਹੋਊਗਾ, ਧਰਤੀ ਦੇ ਵਿੱਚ ਜਿਵੇਂ ਆਪਾਂ ਧਰਤੀ ਹੇਠਲਾ ਪਾਣੀ ਧਰਤੀ ਹੇਠ ਜੈਕ ਦਾ ਕੰਮ ਕਰਦਾ, ਜਿਵੇਂ ਕਿਸੇ ਚੀਜ਼ ਦੇ ਉਹ ਜੈਕ ਕੱਢਦੀ ਹੈ ਤਾਂ ਤਲੰਮ ਦੇ ਨੇ ਜਾ ਪੈਂਦੀ ਹੈਗੀ ਆ। ਧਰਤੀ ਧਸਣ ਦੀਆਂ ਘਟਨਾਵਾਂ ਵੀ ਆਉਣ ਵਾਲੇ ਸਾਲਾਂ 'ਚ ਪੰਜਾਬ ਦੇ ਵਿੱਚ ਹੋਣਗੀਆਂ, ਜਿਵੇਂ ਧਰਤੀ ਹੇਠੋਂ ਪਾਣੀ ਲਗਾਤਾਰ ਨਿਕਲਦਾ, ਧਰਤੀ ਜਿਹੜੀ ਖੋਖਲੀ ਹੋ ਰਹੀ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੋਵੇ, ਹਰ ਖੇਤ ਤੱਕ ਨਹਿਰੀ ਪਾਣੀ 12 ਮਹੀਨੇ 30 ਦਿਨ ਤੇ ਹਰ ਪਿੰਡ ਤੱਕ ਪੀਣ ਵਾਲਾ ਪਾਣੀ ਸਾਨੂੰ ਮਿਲੇ। ਨਹਿਰੀ ਪਾਣੀ 12 ਮਹੀਨੇ 30 ਦਿਨ ਸਾਡੇ ਮੋਘੇ ਚੱਲਦੇ ਰਹਿਣ, ਜਦੋਂ ਫਸਲ ਪੱਕ ਜੇ ਕਿਸਾਨ ਨੂੰ ਪਾਣੀ ਦੀ ਜ਼ਰੂਰਤ ਨਹੀਂ, ਮੋਘੇ ਦੇ ਮੁੱਢ ਦੇ ਵਿੱਚ ਰੀਚਾਰਜ ਪੁਆਇੰਟ ਹੋਣਾ ਚਾਹੀਦਾ। ਜਦੋਂ ਕਿਸਾਨ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੈਗੀ ਤਾਂ ਉਹ ਰੀਚਾਰਜ ਧਰਤੀ ਹੇਠ ਜਿਹੜਾ ਦਰਿਆਈ ਪਾਣੀ ਹੋਵੇ, ਤਾਂ ਕਿ ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਜਿਹੜਾ ਹੈਗਾ ਉੱਪਰ ਹੈਗਾ ਉਹ ਆ ਸਕੇ। ਪਰ ਉਹਦੇ ਵਾਸਤੇ ਸਾਡੇ ਦਰਿਆਵਾਂ 'ਚ ਜਿਹੜਾ ਇੰਡਸਟਰੀਅਲ ਵੇਸਟ ਸਿੱਟਿਆ ਜਾਂਦਾ ਇੰਡਸਟਰੀ ਦੁਆਰਾ, ਉਹਨੂੰ ਸਖਤੀ ਨਾਲ ਰੋਕਣ ਦੀ ਜ਼ਰੂਰਤ ਆ। ਧਰਤੀ ਹੇਠ ਚੰਗਾ ਪਾਣੀ ਰੀਚਾਰਜ ਹੋਣਾ ਚਾਹੀਦਾ, ਨਾ ਕਿ ਜਿਹੜਾ ਹੈਗਾ ਉਹ ਘਟੀਆ ਪਾਣੀ ਹੇਠ, ਠੀਕ ਆ। ਇਸੇ ਤਰ੍ਹਾਂ ਬਾਰਿਸ਼ ਦਾ ਪਾਣੀ ਹੈਗਾ, ਬਾਰਿਸ਼ ਦੇ ਪਾਣੀ ਨੂੰ ਸਾਂਭਣ ਦਾ ਸਰਕਾਰ ਵੱਲੋਂ ਕੋਈ ਪ੍ਰਬੰਧ ਜਿਹੜਾ ਹੈਗਾ ਉਹ ਨਹੀਂ ਕੀਤਾ ਜਾਂਦਾ ਹੈਗਾ। ਬਾਰਿਸ਼ ਦਾ ਸਿਰਫ 7 ਤੋਂ 8% ਪਾਣੀ ਇਸ ਮੁਲਕ ਦੇ ਵਿੱਚ ਜਿਹੜਾ ਵਰਤਿਆ ਜਾਂਦਾ ਹੈਗਾ। ਔਰ ਦੁਨੀਆ 'ਚ ਮਾਹਰ ਮੰਨਦੇ ਆ ਕਿ ਜੇ ਬਾਰਿਸ਼ ਦਾ ਤੁਸੀਂ 40 ਤੋਂ 45% ਪਾਣੀ ਵਰਤੋਂ ਤੱਕ ਲੈ ਜਾਓ ਤੇ ਦੁਨੀਆ 'ਚ ਪਾਣੀ ਦਾ ਕੋਈ ਸੰਕਟ ਨਹੀਂ ਹੈ। ਇਹ ਇੰਨੀ ਪੱਧਰ ਤੇ ਮਤਲਬ ਜਿਹੜਾ ਬਾਰਿਸ਼ ਹੁੰਦੀ ਆ, ਉਹ ਕੀਮਤੀ ਪਾਣੀ ਜਿਹੜਾ ਵੇਸਟ ਹੈਗਾ ਉਹ ਜਾ ਰਿਹਾ ਹੈਗਾ, ਤੇ ਉਹਦਾ ਪੰਜਾਬ ਸੋਕਾ ਵੀ ਪੰਜਾਬ ਝੱਲਦਾ, ਹੜ੍ਹਾਂ ਦਾ ਨੁਕਸਾਨ ਵੀ ਪੰਜਾਬ ਜਿਹੜਾ ਝੱਲ ਰਿਹਾ ਹੈਗਾ। ਤੋ ਇਹ ਪਾਣੀ ਦੇ ਮਸਲੇ ਜਿਹੜਾ ਪੰਜਾਬ,
ਇਹਦੇ ਚ ਪ੍ਰਬੰਧਾਂ 'ਚ ਵੀ ਘਾਟ ਨਜ਼ਰ ਆ ਰਹੀ।
ਦੇਖੋ ਪੰਜਾਬ ਦੇ ਵਿੱਚ ਤੁਸੀਂ ਹੁਣ ਦੇਖ ਲਓ ਕਿ ਹੜ੍ਹ ਆ ਗਏ, ਨੁਕਸਾਨ ਹੋ ਰਿਹਾ, ਪੰਜਾਬ ਸਰਕਾਰ ਹਜੇ ਤੱਕ ਚੁੱਪ ਆ। ਲੋਕ ਹੀ ਲੋਕਾਂ ਦੀ ਬਾਂਹ ਫੜਦੇ ਹੈਗੇ ਆ, ਲੋਕ ਹੀ ਲੋਕਾਂ ਲਈ ਚਾਰਾ ਲੈ ਕੇ ਜਾ ਰਹੇ ਉਹਨਾਂ ਦੇ ਪਸ਼ੂਆਂ ਵਾਸਤੇ, ਲੋਕ ਹੀ ਲੋਕਾਂ ਵਾਸਤੇ ਪ੍ਰਬੰਧ ਕਰ ਰਹੇ ਆ। ਸਰਕਾਰ ਬਿਲਕੁਲ ਚੁੱਪ ਜਿਹੜੀ ਹੈਗੀ ਆ ਧਾਰੀ ਬੈਠੀ ਆ। ਹਰ ਸਾਲ ਇਹ ਹੁੰਦਾ ਕਿ ਜਦੋਂ ਵੀ ਤੁਸੀਂ ਨਹਿਰਾਂ ਦੀ ਡੀਸਿਲਟਿੰਗ ਕਰੋ, ਠੀਕ ਆ। ਹੁਣ ਨਹਿਰਾਂ ਦੇ ਵਿੱਚ ਜਿਹੜੀਆਂ ਨਹਿਰਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਅਸੀਂ ਜਦੋਂ ਪੜ੍ਹਦੇ ਸੀ ਉਦੋਂ ਇਹ ਸੀ ਕਿ ਜਦੋਂ ਬਾਰਿਸ਼ ਤੋਂ ਮਤਲਬ ਉੱਤੋਂ ਪਹਾੜਾਂ ਤੋਂ ਮਿੱਟੀ ਆਉਂਦੀ ਆ, ਸਾਡੀਆਂ ਜ਼ਮੀਨਾਂ ਨੂੰ ਉਪਜਾਊ ਕਰਦੀ ਹੈਗੀ ਆ। ਤੇ ਇਹ ਨਵਾਂ ਕੰਮ ਵੇਖਿਆ ਕਿ ਨਹਿਰਾਂ ਬੰਦ ਕਰ ਦਿੰਦੇ ਹੈਗੇ ਆ, ਕਿ ਸਿਲਟ ਜੰਮਦੀ ਹੈਗੀ ਆ, ਨਹਿਰਾਂ ਟੁੱਟ ਸਕਦੀਆਂ ਨੇ। ਜਦੋਂ ਨਹਿਰਾਂ ਦੀ ਸਫਾਈ ਨਹੀਂ ਕੀਤੀ, ਕਈ ਕਈ ਸਾਲ ਹੋ ਗਏ, ਪੰਜਾਬ ਦੀ ਕੋਈ ਜਿਹੜੀ ਨਹਿਰ ਹੈਗੀ ਆ ਉਹ ਆਪਣੀ ਕਪੈਸਿਟੀ 'ਚ ਵਗ ਹੀ ਨਹੀਂ ਰਹੇਗੀ। ਜੇ ਕਿਸੇ ਨਹਿਰ ਦੀ ਕਪੈਸਿਟੀ 3200 ਕਿਊਸਕ ਆ, ਉਹ 'ਚ 2600 ਕਿਊਸਕ ਵਹਿ ਰਿਹਾ ਹੈਗਾ। ਜੇ ਕਿਸੇ ਦੀ ਕਪੈਸਿਟੀ 1200 ਕਿਊਸਕ ਆ, ਉਹ 'ਚ 600 ਕਿਊਸਕ ਵਹਿ ਰਿਹਾ ਹੈਗਾ। ਇਹ ਹਾਲਤ ਹੈ ਜਿਹੜੀ ਆ ਉਹ ਹੈਗੀ ਆ। ਤਾਂ ਪ੍ਰਬੰਧਾਂ ਦਾ ਮਾਮਲਾ ਤਾਂ ਵੱਡੇ ਪੱਧਰ ਤੇ ਜਿਹੜੀ ਗੜਬੜ ਉਹ ਹੈਗੀ ਆ। ਨਹਿਰਾਂ ਦੀ ਡੀਸਿਲਟਿੰਗ ਹੋਣੀ ਚਾਹੀਦੀ ਆ, ਦਰਿਆਵਾਂ ਦੀ ਜਿਹੜੀ ਹੈਗੀ ਆ, ਉਹ ਦਰਿਆਵਾਂ 'ਚ ਹੁਣ ਕੀ ਹੁੰਦਾ ਕਿ ਜਿਹੜੀ ਇਲੀਗਲ ਮਾਈਨਿੰਗ ਹੁੰਦੀ ਆ, ਹੁਣ ਇੱਕ ਪੂਰਾ ਮਾਈਨਿੰਗ ਵਿਭਾਗ ਹੈ ਸਰਕਾਰ ਦਾ, ਉਹ ਪ੍ਰੋਪਰ ਦਰਿਆਵਾਂ ਦੀ ਇੱਕ ਸਫਾਈ ਨਹੀਂ ਹੁੰਦੀ ਗੀ। ਉਹ ਮਾਈਨਿੰਗ ਵਾਲੇ ਕਿਤੇ ਕੱਢੀ ਜਾਂਦੇ, ਕਿਤੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਮਤਲਬ ਟੋਏ ਪੱਟ ਦਿੰਦੇ ਹੈਗੇ ਆ, ਠੀਕ ਆ। ਦੂਸਰੇ ਪਾਸੇ ਮਤਲਬ ਜਿਹੜਾ ਹੈਗਾ ਉਹ ਹੀ ਹਿਸਾਬ ਕਿਤਾਬ ਉਹਦਾ ਕੋਈ ਨਹੀਂ ਹੈਗਾ ਗਾ। ਤੋ ਦਰਿਆਵਾਂ ਦੀ ਸਫਾਈ ਹੋਣ ਦੀ ਜ਼ਰੂਰਤ ਆ, ਨਹਿਰਾਂ ਦੀ ਸਫਾਈ ਹੋਣ ਦੀ ਜ਼ਰੂਰਤ ਹੈਗੀ ਆ, ਠੀਕ ਆ। ਤੇ ਇਹ ਜਿਹੜਾ ਪਾਣੀ ਹੈਗਾ ਇਹਨੂੰ ਅਸੀਂ ਕਿਵੇਂ ਧਰਤੀ ਹੇਠ ਭੇਜ ਸਕਦੇ ਹਾਂ, ਇਹ ਕੀਮਤੀ ਪਾਣੀ ਨੂੰ, ਇਹ ਪ੍ਰਬੰਧਾਂ ਦਾ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਹਰ ਸਾਲ ਇਹੀ ਜਿਹੜੀ ਦਿੱਕਤ ਆਉਂਦੀ ਆ ਤੇ ਸਰਕਾਰ ਹਰ ਸਾਲ ਉਹੀ ਬਿਆਨ ਦੇ ਛੱਡਦੀ ਆ। ਜਿਹੜੀ ਸਰਕਾਰ ਦੀ ਮੁਆਵਜ਼ਾ ਨੀਤੀ ਆ ਉਹ ਐਡੀ ਮਾੜੀ ਆ ਕਿ ਅੱਜ ਸਰਕਾਰ ਜਿਹੜੀ ਹੈਗੀ ਆ ਉਹ ਏਕੜ ਦਾ ਸਾਨੂੰ ਮੁਆਵਜ਼ਾ ਜਿਹੜਾ ਹੈਗਾ 15,000 ਦੇ ਕਰੀਬ, ਠੀਕ ਆ। ਉਹ ਵੀ ਜੇ 75% ਨੁਕਸਾਨ ਹੋ ਗਿਆ ਤਾਂ, ਜੇ 65% ਤੱਕ ਨੁਕਸਾਨ ਲਿਖਤਾ ਫਿਰ 8,000, ਉਸ ਤੋਂ ਘੱਟ ਜੇ ਮਤਲਬ 50% ਤੋਂ ਘੱਟ ਨੁਕਸਾਨ ਹੈਗਾ ਉਹਦਾ ਕੋਈ ਮੁਆਵਜ਼ਾ ਹੀ ਨਹੀਂ ਹੈਗਾ, ਠੀਕ ਆ। ਤੇ ਇਹ ਵੀ ਪੂਰਾ ਮੁਆਵਜ਼ਾ ਉਦੋਂ ਹੀ ਮਿਲਦਾ ਜਦੋਂ ਗੜੇਮਾਰੀ ਹੋ ਜੇ ਵੀ ਹਾਂ ਵੀ ਇਹ ਗੜਿਆਂ ਨਾਲ ਤਾਂ 100% ਫਸਲ ਜਿਹੜੀ ਖਰਾਬ ਹੋ ਗਈ। ਬਾਕੀ ਸਾਰੇ ਮਾਮਲੇ 100% ਖਰਾਬਾ ਲਿਖਿਆ ਨਹੀਂ ਜਾਂਦਾ ਹੈਗਾ ਤੇ 80-80 ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਜ਼ਮੀਨਾਂ ਦੇ ਠੇਕੇ ਆ, ਮੁਆਵਜ਼ਾ ਤੁਹਾਨੂੰ 15,000 ਰੁਪਈਆ ਦਿੱਤਾ ਜਾਂਦਾ ਹੈਗਾ। ਇਹ ਜਿਹੜੀ ਸਰਕਾਰ ਦੀ ਮੁਆਵਜ਼ਾ ਨੀਤੀ ਵੀ ਆ ਕਿ ਕਿਸਾਨ ਦਾ ਜਿੰਨਾ ਨੁਕਸਾਨ ਹੋਇਆ ਉਹਦੀ ਓਨੀ ਭਰਪਾਈ ਹੋਣੀ ਚਾਹੀਦੀ ਆ, ਫਿਰ ਤੁਹਾਨੂੰ ਮੁਆਵਜ਼ਾ ਮੰਨਿਆ ਜਾਊਗਾ। ਜੇ ਨੁਕਸਾਨ ਕਿਸਾਨ ਦਾ ਲੱਖ ਹੋ ਰਿਹਾ ਹੋਇਆ, ਤੁਸੀਂ ਦੇ 15,000 ਰੁਪਏ ਦੇ ਗਏ ਹੋ, ਤੇ ਇੱਕ ਤਰ੍ਹਾਂ ਦੀ ਉਹਨੂੰ ਬੁਰਕੀ ਪਾਉਣ ਵਾਲੀ ਜਿਹੜੀ ਗੱਲ ਉਹ ਹੈਗੀ ਆ। ਪਰ ਅਸਲ 'ਚ ਕੀ ਹੈ, ਸਰਕਾਰ ਦੀਆਂ ਸਾਰੀਆਂ ਨੀਤੀਆਂ ਕਿਸਾਨ ਪੱਖੀ ਨਾ ਹੋ ਕੇ ਕੁਛ ਕੁ ਜਿਹੜੇ ਵੱਡੇ ਧਨਾਢ ਲੋਕ ਆ ਉਹਨਾਂ ਦੇ ਪੱਖੀ ਜਿਹੜੀਆਂ ਨੀਤੀਆਂ ਨੇ, ਇਸੇ ਕਰਕੇ ਲਗਾਤਾਰ ਕਿਸਾਨਾਂ ਨੂੰ ਅੰਦੋਲਨ ਦੇ ਰਾਹ ਜਿਹੜਾ ਉਹ ਪੈਣਾ ਪੈਂਦਾ।
ਇਹ ਸਾਹਿਬ, ਅੱਜ ਇੱਕ ਕਿਰਤੀ ਕਿਸਾਨ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ ਵੀ ਕੁਝ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਖਾਦ ਲੈਣ ਵੇਲੇ ਹੋਰ ਸਮਾਨ ਦਿੱਤਾ ਜਾ ਰਿਹਾ, ਕੀ ਕਹਿਣਾ ਤੁਹਾਡਾ ਇਸ ਬਾਰੇ?
ਇਹਨਾਂ ਵੱਲੋਂ ਮੈਸੇਜ ਲੱਗਿਆ ਸੀ ਮੈਨੂੰ ਕਿ ਜਿਹੜਾ ਹੈਗਾ ਨੈਨੋ ਲਿਕੁਇਡ ਯੂਰੀਆ ਜਿਹੜਾ ਹੈਗਾ ਨਾਲ ਦਿੱਤਾ ਜਾਂਦਾ ਹੈਗਾ ਕੋਆਪਰੇਟਿਵ ਸੁਸਾਇਟੀਆਂ ਵੱਲੋਂ। ਜਿਹੜਾ ਨੈਨੋ ਲਿਕੁਇਡ ਯੂਰੀਆ ਦੀ ਗੱਲਬਾਤ ਕਰਦੇ ਹਾਂ ਵੀ ਇਹ ਜਿਹੜੀ ਏਜੰਸੀ ਆ ਸੁਸਾਇਟੀਜ਼ ਨੂੰ, ਦੋ ਏਜੰਸੀ ਜਿਹੜੀਆਂ ਡੀਏਪੀ ਯੂਰੀਆ ਜਿਹੜੀ ਹੈਗੀ ਸਪਲਾਈ ਕਰਦੀਆਂ ਨੇ, ਮਾਰਕਫੈਡ ਐਂਡ ਇਫਕੋ। ਮਾਰਕਫੈਡ ਸਾਡੇ ਸੁਸਾਇਟੀਜ਼ ਨੂੰ ਤਕਰੀਬਨ 60% ਸਪਲਾਈ ਕਰਦੀ ਹੈ, ਇਫਕੋ ਜਿਹੜੀ ਹੈਗੀ ਆ 40% ਸਪਲਾਈ ਕਰਦੀ ਹੈ।
ਇਹ ਜਿਹੜੀ ਨੈਨੋ ਲਿਕੁਇਡ ਯੂਰੀਆ ਹੈਗਾ, ਪਹਿਲਾਂ ਜਿਹੜੇ ਹੈਗੇ ਨੇ ਕਿਸਾਨਾਂ ਨੂੰ ਜਿਹੜੇ ਹੈਗੇ ਨੇ ਟ੍ਰਡੀਸ਼ਨਲ ਜਿਹੜਾ ਹੈਗਾ ਯੂਰੀਆ ਜਾਂ DAP ਇਹ ਵੱਧ ਮਾਤਰਾ ਦੇ ਵਿੱਚ ਯੂਜ਼ ਕਰਦੇ ਸੀ। ਉਸ ਦੀ ਨਵੀਂ ਇਨਵੈਂਸ਼ਨ ਦੇ ਵਿੱਚ ਇਹ ਜਿਹੜਾ ਨੈਨੋ ਲਿਕੁਇਡ ਯੂਰੀਆ ਜਿਹੜਾ ਹੈਗਾ, ਇਹ ਭਾਰਤ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਸੀ ਖੁਦ ਪ੍ਰਾਈਮ ਮਿਨਿਸਟਰ ਮੋਦੀ।
ਤੇ ਉਹਦੇ ਅਕੋਰਡਿੰਗ ਹੀ ਮਤਲਬ ਇਹ ਦਿੱਤਾ ਜਾ ਰਿਹਾ ਹੈ।
ਹਾਂਜੀ, ਕਿਸਾਨਾਂ ਨੂੰ ਜਿਹੜਾ ਹੈਗਾ ਪਹਿਲਾਂ ਉਹ ਐਕਚੁਅਲੀ ਸਾਨੂੰ ਜਿਹੜੀ ਹਾਇਰ ਅਥਾਰਟੀ ਵੱਲੋਂ ਜਿਹੜੇ ਹੈਗੇ ਸੀ, ਇਹ ਜਿਹੜੀ ਹੈਗੀ ਆ ਆਈ ਸੀ ਵੀ ਇਸ ਨੂੰ ਵੱਧ ਤੋਂ ਵੱਧ ਯੂਜ਼ ਕੀਤਾ ਜਾਵੇ, ਤਾਂ ਜੋ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਹੈਗਾ ਇੱਕ ਤਾਂ ਇਹਦਾ ਲੋ ਪ੍ਰਾਈਸ ਸੀ ਅਤੇ ਵੀ ਜਿਹੜਾ ਹੈਗਾ ਵੀ ਇਹ ਪ੍ਰੋਡਕਟੀਵਿਟੀ ਦੇ ਵਿੱਚ ਵੀ ਜਿਹੜਾ ਹੈਗਾ ਕਾਫੀ ਮਦਦਗਾਰ ਕਰਦਾ ਹੈ।
ਨਹੀਂ, ਉਹਦੇ ਲਈ ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਉਹਨਾਂ ਦੇ ਫਾਇਦੇ ਲਈ ਹੈ, ਵੀ ਸਰਕਾਰ ਵੱਲੋਂ ਫਿਲਹਾਲ ਤੱਕ ਨਹੀਂ ਦਿੱਤਾ ਜਾ ਰਿਹਾ ਤਾਂ ਜੋ ਪੂਰਤੀ ਯੂਰੀਆ ਦੀ ਮਿਕਦਾਰ ਘਟਾਈ ਜਾ ਸਕੇ?
ਹਾਂਜੀ ਹਾਂ, ਦਿੱਤੀ ਸੀ, ਕਿਹਾ ਸੀ, ਪਰ ਇਹ ਜਿਹੜੇ ਹੈਗੇ ਮੈਂ ਸਮਝਾਇਆ ਸੀ, ਪਰ ਫਿਰ ਵੀ ਇਹਨਾਂ ਦੀ ਜਿਹੜੀ ਪ੍ਰੋਬਲਮ ਹੈ ਰਿਡਰੈਸ ਕੀਤੀ ਗਈ ਹੈ ਮੇਰੇ ਵੱਲੋਂ ਵੀ ਜਿਹੜੀ ਹੈਗੀ ਆ ਇੰਸਪੈਕਟਰਸ ਨੂੰ ਜਿਹੜੇ ਹੈਗੇ ਕੋਆਪਰੇਟਿਵ ਜਿਹੜੇ ਹੈਗੇ ਸੈਕਟਰੀਜ਼ ਦੀ ਮੀਟਿੰਗ ਕੀਤੀ ਗਈ ਸੀ ਇਹਦੇ ਰਿਗਾਰਡਿੰਗ। ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਵੀ ਜੇਕਰ DAP ਜਾਂ ਯੂਰੀਆ ਸਪਲਾਈ ਨਹੀਂ ਕਰਦੀ ਉਹ ਏਜੰਸੀ, ਫਿਰ ਕਿਸਾਨਾਂ ਨੂੰ ਸ਼ੋਰਟੇਜ ਹੁੰਦੀ ਆ। ਉਹਨਾਂ ਦੀ ਜਿਹੜੀ ਹੈਗੀ ਆ ਕਿਸਾਨਾਂ ਨੂੰ ਸ਼ੋਰਟੇਜ ਹੁੰਦੀ ਆ ਵੀ ਕਿਸਾਨ ਫਿਰ ਸਾਡੇ ਕੋਲ ਆਉਂਦੇ ਨੇ ਵੀ ਸਾਨੂੰ ਕੁਛ ਨਾ ਕੁਛ ਵੀ ਇਹ ਪ੍ਰੋਡਕਟ ਜਿਹੜਾ ਨਵਾਂ ਲਾਂਚ ਕੀਤਾ ਹੈਗਾ ਵੀ ਕੁਛ ਨਾ ਕੁਛ ਉਹ ਜਿਹੜੇ ਹੈਗੇ ਨੇ ਇਫਕੋ ਵੱਲੋਂ ਜਿਹੜੇ ਹੈਗੇ ਨੇ ਬਾਕਸਸ ਜਾਂ ਡੱਬੇ ਦਿੱਤੇ ਜਾ ਰਹੇ ਨੇ ਵੀ ਤੁਸੀਂ ਕਾਈਂਡਲੀ ਵੀ ਐਟਲੀਸਟ ਕਿਸਾਨਾਂ ਨੂੰ ਇਹ ਦੇਣ ਵਾਸਤੇ ਪ੍ਰੇਰਿਤ ਕਰੋ ਇਹ ਚੀਜ਼ਾਂ। ਨੈਨੋ ਲਿਕੁਇਡ ਯੂਰੀਆ ਵੀ ਕੋਈ ਫੋਰਸਫੁਲੀ ਨਹੀਂ, ਜਿਸ ਕਿਸਾਨ ਨੂੰ ਚਾਹੀਦਾ ਹੈਗਾ ਉਹ ਲੈ ਸਕਦਾ ਹੈਗਾ, ਠੀਕ ਹੈ, ਜਿਸ ਨੂੰ ਨਹੀਂ ਲੋੜ ਉਹ ਨਹੀਂ ਲੈ ਸਕਦਾ।
ਨਹੀਂ, ਇਹਦੇ ਲਈ ਕੁਝ ਆਪਣੇ ਮਹਿਕਮੇ ਵੱਲੋਂ ਜਾਂ ਸੁਸਾਇਟੀਆਂ ਵੱਲੋਂ ਸੈਮੀਨਾਰ ਜਾਂ ਕੈਂਪ ਕੀਤੇ ਜਾਂਦੇ, ਲਗਾਏ ਜਾਂਦੇ ਆ, ਤਾਂ ਜੋ ਲੋਕ ਇਸ ਚੀਜ਼ ਦੇ ਉੱਪਰ ਇਸ਼ੂ ਕ੍ਰੀਏਟ ਕਰਨ ਦੀ ਬਜਾਏ ਇਹਨੂੰ ਸਮਝਣ?
ਕਰਾਏ ਗਏ ਸੀ, ਕਰਾਇਆ ਗਿਆ ਸੀ ਜੀ ਸੈਮੀਨਾਰ। ਬੇਸਿਕਲੀ ਇਫਕੋ ਵੱਲੋਂ ਜਿਹੜੇ ਹੈਗੇ ਨੇ ਇਹ ਤਕਰੀਬਨ ਕਿ ਸੈਂਪਲ ਵਜੋਂ ਇਹਨਾਂ ਦੇ ਖੇਤਾਂ ਦੇ ਵਿੱਚ ਲਗਾਇਆ ਗਿਆ ਖੁਦ, ਯਾਨੀ ਕਿ ਕਈ ਕਿਸਾਨਾਂ ਦੇ ਕਾਫੀ ਅੱਛੇ ਰਿਜ਼ਲਟ ਵੀ ਆਏ ਨੇ, ਠੀਕ ਹੈ। ਅਤੇ ਕਾਫੀ ਜਿਹੜੇ ਹੈਗੇ ਨੇ ਉਹ ਕਈ ਵਾਰ ਜਿਹੜੀ ਲਿਕੁਇਡ ਦੀ ਯੂਰੀਏ ਦੀ ਮਾਤਰਾ ਨਾ ਉਹ ਇੰਬੈਲੈਂਸ ਕਰਕੇ ਕਾਫੀ ਕਿਸਾਨਾਂ ਵੱਲੋਂ ਵਰਤੀ ਗਈ, ਜਿਹਦੇ ਕਰਕੇ ਰਿਜ਼ਲਟ ਵੀ ਨਹੀਂ ਆਏ। ਇਫਕੋ ਵੱਲੋਂ ਅਤੇ ਜਿਹੜੇ ਹੈਗੇ ਨੇ ਸਾਡੇ ਵੱਲੋਂ ਵੀ ਇੰਸਟਰਕਸ਼ਨ ਜਾਰੀ ਕੀਤੀਆਂ ਗਈਆਂ ਹੈਗੀਆਂ ਨੇ ਵੀ ਇਸ ਤਰ੍ਹਾਂ ਇਹਨੂੰ ਆਪਾਂ ਬੈਟਰ ਯੂਟੀਲਾਈਜੇਸ਼ਨ ਕਰ ਸਕਦੇ।